ਸਾਡੇ ਸੰਗਰੂਰ ਮੰਗਤ ਰਾਏ ਸਿੰਗਲਾ ਜੀ, ਪੂਰਨ ਚੰਦ ਜੀ, ਇਨਕਲਾਬ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਸ਼ਾਰਟ ਨੋਟਿਸ ਤੇ ਅੱਜ ਦੀ ਇਹ ਮੀਟਿੰਗ ਆਪਾਂ ਨੇ ਸਰਦਾਰ ਵੀਹ ਸੌ ਸਤਾਰਾਂ ਚੱਲੀ ਸੀ, ਉਹ ਤਬਦੀਲ ਹੋ ਕੇ ਵੀਹ ਸੌ ਬਾਈ ਚ ਇੱਕ ਤੂਫਾਨ ਬਣ ਗਈ ਔਰ ਦੇਸ਼ ਦੀ ਪਾਰਲੀਮੈਂਟ 'ਚ ਪਹੁੰਚੇ। ਇੱਕ ਵੱਡੀ ਜਿੱਤ ਆਮ ਆਦਮੀ ਪਾਰਟੀ ਨੂੰ ਪ੍ਰਾਪਤ ਹੋਈ ਔਰ ਉਸ ਤੋਂ ਬਾਅਦ ਦੋ ਹਜ਼ਾਰ ਉੱਨੀ 'ਚ ਆਮ ਆਦਮੀ ਪਾਰਟੀ ਨੇ ਦੂਸਰੀ ਇਲੈਕਸ਼ਨ ਲੜੀ। ਦੋ ਹਜ਼ਾਰ ਉੱਨੀ 'ਚ ਆਮ ਆਦਮੀ ਪਾਰਟੀ ਦੂਸਰੀ ਇਲੈਕਸ਼ਨ ਲੜਦੇ ਹੋਏ ਫਿਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਵੱਡੀ ਜਿੱਤ ਪ੍ਰਾਪਤ ਕੀਤੀ ਔਰ ਦੇਸ਼ ਦੀ ਸੰਸਦ 'ਚ ਗਏ, ਦੇਸ਼ ਦੀ ਸਰਵਉੱਚ ਪੰਚਾਇਤ 'ਚ ਗਏ। ਸਾਥੀਓ, ਵੀਹ ਸੌ ਸਤਾਰਾਂ 'ਚ ਪਹਿਲੀ ਵਾਰ ਆਮ ਆਦਮੀ ਪਾਰਟੀ ਨੇ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਲੜੀ। ਤੁਸੀਂ ਮੈਨੂੰ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ 'ਚ ਭੇਜਿਆ। ਦੋ ਹਜ਼ਾਰ ਸਤਾਰਾਂ 'ਚ ਮੈਨੂੰ ਭੇਜਿਆ ਤੇ ਪਾਰਟੀ ਨੇ ਮਾਣ ਸਤਿਕਾਰ ਦਿੱਤਾ, ਮੈਨੂੰ ਨੇਤਾ ਵਿਰੋਧੀ ਧਿਰ ਬਣਾਇਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ ਦੀ ਟ੍ਰੈਜ਼ਰੀ ਨੂੰ, ਪੰਜਾਬ ਦੇ ਖਜ਼ਾਨੇ ਨੂੰ ਮਜ਼ਬੂਤ ਕਰਨ ਦੇ ਲਈ ਦਿਨ ਰਾਤ ਮਿਹਨਤ ਕੀਤੀ ਲਗਾਤਾਰ। ਕਦੇ ਜੀਐਸਟੀ ਦੀ ਗੱਲ ਕਰਾਂ, ਐਕਸਾਈਜ਼ ਦੀ ਗੱਲ ਕਰਾਂ, ਸਾਰੇ ਹਿੱਸਿਆਂ ਦੇ ਅੰਦਰ ਵੱਡੀ ਪੱਧਰ ਦੇ ਉੱਤੇ ਜਿਹੜੀ ਆ ਕਮਾਈ 'ਚ ਵਾਧਾ ਕੀਤਾ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣਨ ਤੋਂ ਬਾਅਦ ਅੱਜ ਉਹ ਦਸ ਹਜ਼ਾਰ ਕਰੋੜ ਨੂੰ ਪਾਰ ਕਰ ਗਈ ਦੋਹਾਂ ਸਾਲਾਂ ਦੇ ਅੰਦਰ। ਚਾਲੀ ਪਰਸੈਂਟ ਤੋਂ ਉੱਪਰ ਦਾ ਵਾਧਾ ਸਰਕਾਰ ਦੇ ਸਮੇਂ ਹੋਇਆ। ਕਿਉਂ ਹੋਇਆ? ਕਿ ਇੱਕ ਨੇਕ ਨੀਤੀ ਦੇ ਨਾਲ, ਇਮਾਨਦਾਰੀ ਦੇ ਨਾਲ ਸਰਕਾਰ ਜਿਹੜੀ ਆ ਉਹ ਕੰਮ ਕਰ ਰਹੀ ਸੀ। ਉਸ ਸਮੇਂ ਕਾਂਗਰਸ ਪਾਰਟੀ ਦੀ ਜਿਹੜੀ ਗਰੋਥ ਸੀ ਸਿਰਫ ਛੇ ਪਰਸੈਂਟ ਸੀ। ਉਸ ਸਮੇਂ ਗਰੋਥ ਸਿਰਫ ਛੇ ਪਰਸੈਂਟ ਸੀ, ਜਿਹੜੀ ਕਿ ਇਸ ਵਾਰ ਪਿਛਲੇ ਲਗਾਤਾਰ ਦੋ ਸਾਲਾਂ ਤੋਂ ਚੌਦਾਂ ਪਰਸੈਂਟ ਨੂੰ ਕ੍ਰਾਸ ਕਰਦੀ ਹੋਈ ਪਿਛਲੇ ਮਹੀਨੇ ਇੱਕੀ ਪਰਸੈਂਟ ਤੱਕ ਪਹੁੰਚੀ ਹੈ। ਇਸ ਸਰਕਾਰ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਮੈਂ ਕੰਮ ਕੀਤਾ ਕਿ ਅੱਜ ਪੰਜ ਮੰਜ਼ਲਾ ਕੰਪਲੈਕਸ ਜਿਹੜਾ ਉਹ ਲਗਭਗ ਬਣ ਕੇ ਤਿਆਰ ਆ। ਅਗਲੇ ਮਹੀਨੇ ਮੈਂ ਉਹ ਕੰਪਲੈਕਸ ਜਿਹੜੀ ਚਾਬੀਆਂ ਅਗਲੇ ਮਹੀਨੇ ਇਲੈਕਸ਼ਨ ਤੋਂ ਬਾਅਦ ਉਹ ਕੰਪਲੈਕਸ ਜਿਹੜਾ ਦਿੜ੍ਹਬਾ ਨਿਵਾਸੀਆਂ ਨੂੰ ਸੌਂਪਿਆ ਜਾਊਗਾ। ਇਸੇ ਤਰੀਕੇ ਭਰਾਵੋ, ਮੈਂ ਜਦੋਂ ਜਾਂਦਾ ਸੀ ਕਈ ਸਕੂਲਾਂ ਦੇ ਸਮਾਗਮਾਂ 'ਚ ਜਾਂ ਸਰਕਾਰੀ ਸਕੂਲ ਦੇ ਸਮਾਗਮ 'ਚ, ਬੱਚਿਆਂ ਦੀ ਇੱਕ ਮੰਗ ਹੁੰਦੀ ਸੀ ਕਿ ਸਾਨੂੰ ਇੰਡੋਰ ਸਟੇਡੀਅਮ ਜਿਹੜਾ ਉਹ ਬਣਾ ਕੇ ਦਿੱਤਾ ਜਾਵੇ। ਇੰਡੋਰ ਸਟੇਡੀਅਮ ਦੀ ਗੱਲ ਹੁੰਦੀ ਸੀਗੀ, ਉਹ ਇੰਡੋਰ ਸਟੇਡੀਅਮ ਬਿਲਕੁਲ ਪਾਸ ਹੋ ਚੁੱਕਿਆ, ਪਰ ਲੇਕਿਨ ਪਿੱਛੇ ਜੇ ਅਸੀਂ ਕੰਮ ਸ਼ੁਰੂ ਕਰਨ ਲੱਗੇ ਸੀ, ਮੈਨੂੰ ਇੱਕ ਹੋਰ ਵਿਦਵਾਨ ਸੱਜਣ ਨੇ ਦੱਸਿਆ ਕਿ ਜਿਹੜਾ ਇਹ ਕੰਪਲੈਕਸ ਹੈ ਇਹਦੇ ਅੰਦਰ ਚਾਰ ਕੋਰਟਸ ਬਣਨਗੀਆਂ, ਚਾਰ ਬਣਨਗੀਆਂ, ਜੇਕਰ ਛੇ ਬਣਾ ਲਓ ਤਾਂ ਵਧੀਆ ਗੱਲ ਆ। ਤਾਂ ਉਸ ਤੋਂ ਬਾਅਦ ਮੈਂ ਕੀ ਕੀਤਾ, ਮੈਂ ਕਿਹਾ ਠੀਕ ਹੈ, ਇਹਦਾ ਮਾਡਰਨ ਇਹਨੂੰ ਹੋਰ ਬਣਾਓ ਔਰ ਜਿਹਦੇ ਅੰਦਰ ਛੇ ਕੋਰਟਸ ਹੋਣਗੀਆਂ ਔਰ ਬਹੁਤ ਹੀ ਅਲਟਰਾ ਮਾਡਰੇਟ ਜਿਹੜਾ ਅਲਟਰਾ ਮਾਡਰੇਟ ਜਿਹੜਾ ਕੰਪਲੈਕਸ ਆ, ਇੰਡੋਰ ਸਟੇਡੀਅਮ ਆ, ਉਹ ਬੜੀ ਜਲਦੀ ਉਹਦਾ ਕੰਮ ਸ਼ੁਰੂ ਹੋ ਜਾਊਗਾ। ਜਿਹੜਾ ਪੁਰਾਣਾ ਸਟੇਡੀਅਮ ਉਹਦੇ ਨਾਲ ਹੀ ਸ਼ੁਰੂ ਕਰ ਲਾਂਗਾ, ਜਿੱਥੇ ਆਪਣੇ ਬੱਚੇ ਬੈਡਮਿੰਟਨ ਤੋਂ ਲੈ ਕੇ ਸਾਰੀਆਂ ਚੰਗੀਆਂ ਗੇਮਾਂ ਜਿਹੜੀਆਂ ਨੇਗੀਆਂ ਉਹ ਕਰ ਸਕਣਗੇ।
ਜਿਨ੍ਹਾਂ ਨੇ ਆਪਣੀ ਸੂਝ-ਬੂਝ, ਆਪਣੀ ਮਿਹਨਤ ਨਾਲ ਜਿਹੜਾ ਖਾਲੀ ਪਿਆ ਖਜ਼ਾਨਾ ਸੀ ਉਹ ਭਰ ਕੇ ਜਿਹੜਾ ਉਹ ਦਿਖਾਇਆ। ਜਿਹੜੇ ਐਕਸਾਈਜ਼ ਚੋਂ ਕਦੇ ਛੇ ਹਜ਼ਾਰ ਕਰੋੜ ਰੁਪਇਆ ਕਮਾਈ ਨਹੀਂ ਸੀ ਟੱਪੀ, ਉਹ ਐਕਸਾਈਜ਼ ਚੋਂ ਵੀ ਦਸ ਹਜ਼ਾਰ ਕਰੋੜ ਤੋਂ ਉੱਪਰ ਲੈ ਕੇ ਸਿਰਫ ਦੋ ਸਾਲਾਂ 'ਚ, ਤੇ ਸੂਬੇ ਦਾ ਖਜ਼ਾਨਾ ਵੀ ਇੰਨੀ ਪਰਸੈਂਟੇਜ ਦੇ ਹਿਸਾਬ ਨਾਲ ਅੱਜ ਤੱਕ ਕਦੇ ਨਹੀਂ ਵਧਿਆ ਜਿੰਨਾ ਪਿਛਲੇ ਦੋ ਸਾਲਾਂ ਤੋਂ ਕਮਾਈ ਹੈ ਜਿਹੜੀ ਸੂਬਾ ਸਰਕਾਰ ਦੀ ਵਧੀ ਹੈ। ਸਾਥ ਦਿਓ, ਮੇਰਾ ਵਾਅਦਾ ਹੈ, ਮੈਂ ਪਹਿਲਾਂ ਵੀ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਦਿੱਤੀ ਹੈ ਉਹਨੂੰ ਇਮਾਨਦਾਰੀ ਨਾਲ ਨਿਭਾਇਆ, ਤੇ ਜਿਹੜੀ ਤੁਸੀਂ ਲੋਕ ਦਿਓਗੇ ਮੈਂ ਆਪਣੇ ਵੱਲੋਂ ਸੌ ਪਰਸੈਂਟ ਇਮਾਨਦਾਰੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰੂੰਗਾ, ਤੇ ਜਿਹੜੀ ਕੁਰਸੀ ਤੇ ਬਿਠਾਓਗੇ ਉਹਦੇ ਨਾਲ ਇਨਸਾਫ ਕਰਨ ਦੀ ਜਿਹੜੀ ਮੈਂ ਕੋਸ਼ਿਸ਼ ਕਰੂੰਗਾ। ਸੋ ਤੁਹਾਡਾ
ਹੱਥ ਖੜੇ ਕਰਕੇ ਮੰਡੀ ਵੱਲੋਂ ਆਸ਼ਵਾਸਨ ਦੇਵਾਂਗੇ ਮੀਤ ਜੀ ਨੂੰ ਕਿ ਅਸੀਂ ਇੱਕ ਇੱਕ ਬੱਚਾ ਤੁਹਾਡੇ ਨਾਲ ਆ, ਤੁਹਾਡੇ ਕਦਮਾਂ ਦੇ ਨਾਲ ਕਦਮ ਮਿਲਾ ਕੇ ਚੱਲਾਂਗੇ। ਮੇਰੀ ਬੇਨਤੀ ਹੈ।
ਉਹਦੇ ਕੋਲ ਇਕੱਲਾ ਕਫਨ ਹੁੰਦਾ ਹੈਗਾ, ਕੁਝ ਨਹੀਂ ਹੁੰਦਾ ਹੈਗਾ ਸਾਰਾ ਕੁਝ। ਸਾਡੀਆਂ ਜਿੰਨੀਆਂ ਵਪਾਰੀ ਵਰਗ ਦੀਆਂ ਸਾਰੀਆਂ ਐਸੋਸੀਏਸ਼ਨਸ ਹੈਗੀਆਂ ਹਲਕਾ ਦਿੜ੍ਹਬਾ ਦੀਆਂ, ਸਭ ਨੇ ਅੱਜ ਆ ਕੇ ਇੱਕ ਵੱਡਾ ਸਮਰਥਨ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਦਿੱਤਾ ਗਾ। ਮੇਰੇ ਛੋਟੇ ਭਰਾ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ ਦਿੱਤਾ ਗਾ। ਸੋ ਇੱਥੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਆ ਉਹ ਯਕੀਨੀ ਆ। ਹਲਕਾ ਦਿੜ੍ਹਬਾ ਨੇ ਪਹਿਲਾਂ ਵੀ ਚਾਰ ਵਾਰ ਇਤਿਹਾਸ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਸਿਰਜਿਆ ਗਾ। ਪੰਜਵੀਂ ਵਾਰ ਮੈਂ ਸਮਝਦਾ ਆਪਣੇ ਰਿਕਾਰਡ ਨੂੰ ਸੁਧਾਰਾਂਗੇ। ਪਿਛਲੀ ਵਾਰ ਮੈਂਬਰ ਪਾਰਲੀਮੈਂਟ ਸਰਦਾਰ ਭਗਵੰਤ ਸਿੰਘ ਮਾਨ ਜੀ ਇਕੱਤੀ ਹਜ਼ਾਰ ਵੋਟਾਂ ਦੀ ਲੀਡ ਲੈ ਕੇ ਜਿੱਤੇ ਸੀਗੇ ਇੱਥੋਂ ਹਲਕਾ ਦਿੜ੍ਹਬਾ ਚੋਂ। ਇਸ ਵਾਰ ਮੇਰਾ ਛੋਟਾ ਭਰਾ ਜਿਹੜਾ ਮੀਤ ਹੇਅਰ, ਉਹ ਇਕਵੰਜਾ ਹਜ਼ਾਰ ਤੋਂ ਵੱਧ ਵੋਟਾਂ ਦੀ ਲੀਡ ਲੈ ਕੇ ਹਲਕਾ ਦਿੜ੍ਹਬਾ ਤੋਂ ਜਿੱਤ ਪ੍ਰਾਪਤ ਕਰੂਗਾ ਔਰ ਦੇਸ਼ ਦੀ ਸਰਵਉੱਚ ਪੰਚਾਇਤ ਪਾਰਲੀਮੈਂਟ 'ਚ ਪਹੁੰਚੂਗਾ। ਸਾਰੇ ਹਲਕਿਆਂ 'ਚ, ਨੌ ਦੇ ਨੌ ਹਲਕਿਆਂ 'ਚ, ਨੌ ਵਿਧਾਨ ਸਭਾ ਦੇ ਅੰਦਰ ਪੂਰਾ ਮਾਹੌਲ ਆ। ਲੋਕ ਇੱਕੋ ਹੀ ਗੱਲ ਕਰ ਰਹੇ ਨੇ ਕਿ ਅਸੀਂ ਮੀਤ ਬਾਈ ਨੂੰ ਜਿਤਾਉਣਾਗਾ, ਕਿਉਂਕਿ ਯੰਗ ਨੌਜਵਾਨ ਨੇਤਾ ਗਾ। ਔਰ ਦੂਜੇ ਪਾਸੇ ਉਹ ਲੀਡਰ ਆਏ ਨੇ, ਕੋਈ ਖਾਲਿਸਤਾਨ ਦੀ ਗੱਲ ਕਰਦਾਗਾ, ਕੋਈ ਪੰਜਾਬ ਨੂੰ ਤੋੜਨ ਦੀ ਗੱਲ ਕਰਦਾਗਾ, ਕੋਈ ਦੇਸ਼ ਨੂੰ ਤੋੜਨ ਦੀ ਗੱਲ ਕਰਦਾਗਾ, ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਉਸ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਦੇਸ਼ ਨੂੰ ਜੋੜਨ ਦੀ ਗੱਲ ਕਰਦੀ ਆ, ਦੇਸ਼ ਦੇ ਬੱਚਿਆਂ ਦੀ ਅੱਛੀ ਸਿੱਖਿਆ ਦੀ ਗੱਲ ਕਰਦੀ ਆ, ਦੇਸ਼ ਦੇ ਲੋਕਾਂ ਦੇ ਅੱਛੇ ਸਿਹਤ ਦੇ ਇਲਾਜ ਦੀ ਗੱਲ ਕਰਦੀ ਆ।
ਦੇਖੋ ਜੀ, ਮੈਂ ਧੰਨਵਾਦ ਕਰਦਾ ਚੀਮਾ ਸਾਹਿਬ ਦਾ ਵੀ ਤੇ ਸਾਰੇ ਵਪਾਰੀਆਂ ਦਾ। ਤੇ ਅੱਜ ਦੀ ਮੀਟਿੰਗ ਤੋਂ ਬਾਅਦ ਮੈਨੂੰ ਬਹੁਤ ਹੌਸਲਾ ਜਿਹੜਾ ਉਹ ਮਿਲਿਆ, ਕਿਉਂਕਿ ਸਾਡੇ ਬਰਨਾਲੇ ਦੇ ਤਾਂ ਸਾਰੇ ਵਪਾਰੀ ਲੱਗੇ ਹੀ ਹੋਏ ਆ, ਉਹ ਤਾਂ ਮੇਰੀ ਕੰਪੇਨ 'ਚ ਹੀ ਲੱਗੇ ਹੋਏ ਆ, ਪਰ ਅੱਜ ਦਿੜਬੇ ਵਾਲਿਆਂ ਨੇ ਵੀ ਮੈਨੂੰ ਕਿਹਾ ਵੀ ਭਾਈ ਅਸੀਂ ਕੱਲਾ ਕੱਲਾ ਵੋਟਾਂ ਨਹੀਂ, ਮੀਤ ਬਣ ਕੇ ਜਿਹੜੀ ਇਲੈਕਸ਼ਨ ਹੈ ਉਹ ਲੜਾਂਗੇ। ਸੋ ਮੈਨੂੰ ਵੀ ਹੁਣ ਵਿਸ਼ਵਾਸ ਹੋ ਗਿਆ ਵੀ ਚਲੋ ਚੀਮਾ ਸਾਹਿਬ ਦੀ ਲੀਡ ਇਕਵੰਜਾ ਹਜ਼ਾਰ ਦੀ ਆਈ ਸੀ, ਹੋ ਸਕਦਾ ਸਾਡੇ ਸਾਰੇ ਵਪਾਰੀ ਭਰਾ ਜਿਹੜੇ ਦਿੜਬੇ ਵਾਲੇ ਆ ਚੀਮਾ ਸਾਹਿਬ ਦੀ ਜਿਹੜੀ ਲੀਡ ਦਾ ਰਿਕਾਰਡ ਹੈ ਜਿਹੜਾ ਉਹ ਤੋੜ ਦੇਣ। ਪਰ ਮੈਂ ਵਿਸ਼ਵਾਸ ਦਿਵਾਉਣਾ, ਜਿੰਨੀਆਂ ਵੋਟਾਂ ਦੇ ਨਾਲ ਮੈਨੂੰ ਵੱਧ ਇਹ ਜਿਤਾਉਣਗੇ ਉਹਦਾ ਮੇਰੇ ਤੇ ਬੋਝ ਵੀ ਰਹੂਗਾ, ਮੈਂ ਰਿਣੀ ਵੀ ਰਹੂੰਗਾ, ਪਰ ਮੈਂ ਉਹਨਾਂ ਦਾ ਮੁੱਲ ਤਾਂ ਨਹੀਂ ਮੋੜ ਸਕਦਾ, ਪਰ ਮੈਂ ਆਪਣੇ ਵੱਲੋਂ ਸੌ ਪਰਸੈਂਟ ਕੋਸ਼ਿਸ਼ ਕਰੂੰਗਾ ਵੀ ਮੇਰਾ ਸਾਥ ਦੇ ਕੇ ਕਦੇ ਕਿਸੇ ਨੂੰ ਜ਼ਿੰਦਗੀ ਜਿਹੜੀ ਨਾਰਾਜ਼ਗੀ ਉਹ ਨਾ ਹੋਵੇ।
ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਸੰਜੀਵ ਜੀ ਸਾਡੇ ਲਈ, ਜਿਹੜਾ ਸਾਡੇ 'ਚ ਆਪਣੇ ਪੰਜਾਬ ਦੇ ਖਜ਼ਾਨਾ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਔਰ ਸਾਡੇ ਮੀਤ ਹੇਅਰ ਜੀ, ਜੋ ਸਾਡੇ ਲੋਕ ਸਭਾ ਹਲਕਾ ਸੰਗਰੂਰ ਦੇ ਕੈਂਡੀਡੇਟ ਨੇ, ਉਹ ਪਹੁੰਚੇ। ਸਾਡੇ ਵਪਾਰੀ ਵਰਗ ਵੱਲੋਂ ਉਹਨਾਂ ਨੂੰ ਲੱਡੂਆਂ ਨਾਲ ਤੋਲਿਆ ਗਿਆ ਔਰ ਪੁਰਜ਼ੋਰ ਆਸ਼ਵਾਸਨ ਦਿੱਤਾ ਗਿਆ ਕਿ ਉਹਨਾਂ ਨੂੰ ਚੀਮਾ ਸਾਹਿਬ ਤੋਂ ਵੀ ਵੱਡੀ ਲੀਡ ਨਾਲ ਜਿਤਾ ਕੇ ਦਿੜਬੇ ਦੇ ਸਫਲ ਮੈਦਾਨ ਨੂੰ ਲੋਕ ਸਭਾ ਵਿੱਚ ਭੇਜਿਆ।